ਇਹ ਤਸਵੀਰਾਂ ਨੇ Rajbir kaur ਦੀਆਂ, ਜੋ ਕਿ ਪਿੰਡ ਭੈਣੀ ਸਾਹਿਬ, ਪਿੰਡ Dhanula, ਜ਼ਿਲ੍ਹਾ Barnala ਦੀ ਰਹਿਣ ਵਾਲੀ ਹੈ, ਜੋ ਪਿਛਲੇ ਤਿੰਨ ਦਿਨਾਂ ਤੋਂ ਲਾਪਤਾ ਦੱਸੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਆਪਣੀ ਸਹੇਲੀ ਦੇ ਨਾਲ Rajbir kaur college ਗਈ ਸੀ, ਪਰ ਕਾਲਜ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਕਾਲਜ ਨਹੀਂ ਪਹੁੰਚੀ ਤੇ ਨਾ ਹੀ ਕਾਲਜ ਪਹੁੰਚੀ ਤੇ ਨਾ ਹੀ ਉਹ ਘਰ ਪਹੁੰਚੀ ਹੈ। ਹੁਣ ਪਰਿਵਾਰਕ ਮੈਂਬਰ ਲਗਾਤਾਰ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਪੁਲਿਸ ਪ੍ਰਸ਼ਾਸਨ ਕੋਲ ਗਏ, ਸਮਾਜ ਸੇਵਿਕਾਂ ਦੇ ਕੋਲ ਗਏ, ਪਰ ਹਾਲੇ ਤੱਕ Rajbir kaur ਦਾ ਕੋਈ ਅਤਾ ਪਤਾ ਨਹੀਂ ਲੱਗਿਆ। Rajbir kaur Barnala ਦੇ ਐਸਡੀ ਕਾਲਜ 'ਚ ਸੈਕੰਡ ਈਅਰ ਕਲਾਸ ਦੇ ਵਿੱਚ ਪੜ੍ਹਾਈ ਕਰ ਰਹੀ ਹੈ। ਪਰਿਵਾਰਕ ਮੈਂਬਰ ਲਗਾਤਾਰ ਉਸ ਆਪਣੀ ਧੀ ਨੂੰ ਲੱਭਣ ਦੀਆਂ ਲੱਖ ਕੋਸ਼ਿਸ਼ਾਂ ਕਰ ਚੁੱਕੇ, ਪਰ ਹਾਲੇ ਤੱਕ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਬੂਰ ਨਹੀਂ ਪਿਆ। ਹਰ ਕਿਸੇ ਨੂੰ ਇਹ ਗੁਜ਼ਾਰਿਸ਼ ਕੀਤੀ ਜਾ ਰਹੀ ਹੈ, ਅਸੀਂ ਆਪਣਾ ਫਰਜ਼ ਸਮਝਦੇ ਹੋਏ ਦਾ ਹੋਪ ਨਿਊਜ਼, ਕਿਉਂਕਿ ਹੋਪ ਇੱਕ ਉਮੀਦ ਹੁੰਦੀ ਆ, ਹੋਪ ਨਿਊਜ਼ ਦੇ ਜ਼ਰੀਏ ਇਹ ਧੀ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਰ ਕਿਸੇ ਦੇ ਫੋਨ ਦੇ ਵਿੱਚ ਇਹ ਵੀਡੀਓ ਪਹੁੰਚਾ ਦਿਓ ਤਾਂ ਜੋ ਇੱਕ ਬੇਬਸ ਮਾਪਿਆਂ ਦੀ ਧੀ ਉਹਨਾਂ ਤੱਕ ਪਹੁੰਚ ਸਕੇ। ਪ੍ਰਸ਼ਾਸਨ ਦੇ ਤਿੰਨ ਦਿਨਾਂ ਤੋਂ ਹੱਥ ਖਾਲੀ ਦੇ ਖਾਲੀ ਨਜ਼ਰ ਆ ਰਹੇ ਨੇ। ਉਸ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੋਵੇਗੀ ਜਿਸ ਪਰਿਵਾਰ ਦਾ ਜਿਗਰ ਦਾ ਟੋਟਾ ਉਹਨਾਂ ਤੋਂ ਤਿੰਨ ਦਿਨ ਹੋ ਗਏ ਦੂਰ ਹੈ ਤੇ ਕਿਸ ਹਾਲਤ ਦੇ ਵਿੱਚ ਹੋਵੇਗੀ ਤੇ ਇਹ ਵੀ ਉਹਨਾਂ ਨੂੰ ਕੋਈ ਅਤਾ ਪਤਾ ਨਹੀਂ ਹੈ। ਤਾਂ ਹਰ ਕੋਈ ਆਪਣਾ ਫਰਜ਼ ਸਮਝ ਕੇ ਇਹਨਾਂ ਮਾਪਿਆਂ ਤੱਕ ਇਸ ਧੀ ਨੂੰ ਪਹੁੰਚਾਉਣ ਦੇ ਲਈ ਇੱਕ ਸ਼ੇਅਰ ਜ਼ਰੂਰ ਕਰਿਓ। ਜੇਕਰ ਕਿਸੇ ਨੂੰ ਇਸ ਲੜਕੀ ਦੇ ਬਾਰੇ ਕੁਝ ਪਤਾ ਲੱਗਦਾ ਤਾਂ ਉੱਤੇ ਦਿੱਤੇ ਨੰਬਰਾਂ ਦੇ ਉੱਤੇ ਸੰਪਰਕ ਜ਼ਰੂਰ ਕਰਿਓ।